ਪੰਜਾਬ ਤੇ ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਤੁਸੀਂ ਦੇਖ ਰਹੇ ਹੋ ਚੈਨਲ e-Mission Punjabi ਤੇ ਮੇਰੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਵੱਲੋਂ ਸਵਾਗਤ ਹੈ ਜੀ, welcome.
ਬਹੁਤ ਬਹੁਤ ਸ਼ੁਕਰੀਆ ਜੀ।
ਪੰਚਾਇਤੀ ਚੋਣਾਂ ਦੀ ਤਿਆਰੀ ਲਈ ਡਾਕਟਰ ਸਾਹਿਬ, ਜਿਹੜੀ ਸਰਕਾਰੀ ਮਸ਼ੀਨਰੀ ਹੈ ਉਹ ਬੜੇ ਵੱਡੇ ਜ਼ੋਰਾਂ ਉੱਤੇ ਲੱਗੀ ਹੋਈ ਹੈ ਤੇ ਮਸ਼ੀਨ ਵਾਂਗ ਜਿਹੜੀਆਂ ਸਰਕਾਰੀ ਅਧਿਕਾਰੀ ਤੇ ਕਰਮਚਾਰੀ ਉਹ ਜੁਟੇ ਹੋਏ ਨੇ। ਖੈਰ, ਪੜਾਅਵਾਰ ਤਿਆਰੀਆਂ ਵੱਡੇ ਪੱਧਰ ਉੱਤੇ ਨੇ। ਪਿੰਡਾਂ ਦੇ ਵਿੱਚ ਵੀ ਜਿਹੜੇ ਪੰਚੀ ਸਰਪੰਚੀ ਦੇ ਚਾਹਵਾਨ ਨੇ ਅਜਿਹੇ ਉਮੀਦਵਾਰ, ਉਹ ਵੀ ਵੱਡੇ ਪੱਧਰ ਉੱਤੇ ਜਿਹੜੇ ਆਪਣੇ ਪਰ ਤੋਲ ਰਹੇ ਨੇ। ਖੈਰ, ਜਿਹੜੀ ਨਵੀਂ ਗੱਲ ਡਾਕਟਰ ਸਾਹਿਬ ਅੱਜ ਦੇ ਮਾਹੌਲ ਦੇ ਵਿੱਚੋਂ ਸਾਹਮਣੇ ਆਈ ਹੈ ਕਿ ਇੱਕ ਪਿੰਡ ਦੇ ਵਿੱਚ ਵੱਧ ਤੋਂ ਵੱਧ ਗ੍ਰਾਮ ਪੰਚਾਇਤ ਦੇ ਵਿੱਚ ਕਿੰਨੇ ਸਰਪੰਚ ਖੜੋ ਸਕਣਗੇ, ਜਿਹੜੀ ਇਸ ਵਾਰ ਜਿਹੜੀ ਚੋਣ ਨਿਸ਼ਾਨਾਂ ਦੀ ਸੂਚੀ ਜਾਰੀ ਹੋਈ ਹੈ, ਉਸ ਦੇ ਸੰਕੇਤ ਦੇ ਵਿੱਚੋਂ ਜਿਹੜੀ ਵੱਡੇ ਪੱਧਰ ਉੱਤੇ ਗੱਲ ਸਾਹਮਣੇ ਆਉਂਦੀ ਹੈ ਕਿ ਇੱਕ ਪਿੰਡ ਦੇ ਵਿੱਚ ਕਹਿ ਲਈਏ ਕਿ ਗ੍ਰਾਮ ਪੰਚਾਇਤ ਦੇ ਲਈ ਵੱਧ ਤੋਂ ਵੱਧ 38 ਸਰਪੰਚ ਖੜ ਸਕਣਗੇ, ਕਿਉਂਕਿ 38 ਚੋਣ ਨਿਸ਼ਾਨਾਂ ਦੀ ਵਿਵਸਥਾ ਕੀਤੀ ਗਈ ਹੈ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ, ਤੇ ਜਿਹੜੇ ਪੰਚੀ ਦੇ ਨੇ ਉਹ 70 ਜਿਹੜੇ ਚੋਣ ਨਿਸ਼ਾਨ ਜਿਹੜੇ ਜਾਰੀ ਹੋਏ ਨੇ, ਜਿਹੜੇ ਹੁਣ ਤੱਕ ਸਾਹਮਣੇ ਆਏ ਨੇ। ਖੈਰ ਡਾਕਟਰ ਸਾਹਿਬ, ਜੇਕਰ ਆਪਾਂ ਦੇਖੀਏ ਕਿ ਇਹਨਾਂ ਚੋਣ ਨਿਸ਼ਾਨਾਂ ਦੇ ਵਿੱਚ ਐਤਕੀ ਜਿਹੜੇ ਨਵੇਂ ਯੁੱਗ ਦੇ ਮਾਹੌਲ ਮੁਤਾਬਕ ਪੁਰਾਣੇ ਚੋਣ ਨਿਸ਼ਾਨਾਂ ਨਾਲੋਂ ਅਲੱਗ ਬਹੁਤ ਕੁਝ ਵੇਖਣ ਨੂੰ ਮਿਲਦਾ। ਆਪਾਂ ਕਿਹੜੇ-ਕਿਹੜੇ ਮੰਨ ਸਕਦੇ ਹਾਂ ਕਿ ਕਿਹੜੇ-ਕਿਹੜੇ ਹੁਣ ਚੋਣ ਨਿਸ਼ਾਨ ਨੇ ਜਿਹੜੇ ਹੁਣ ਆਪਾਂ ਦੇਖ ਰਹੇ ਹਾਂ ਹੁਣ ਵਾਲੀ ਸੂਚੀ ਦੇ ਵਿੱਚ, ਤੇ ਪੁਰਾਣੇ ਸਮੇਂ ਪੁਰਾਣੀਆਂ ਚੋਣਾਂ ਦੇ ਵੇਲੇ ਕਿਸ ਤਰ੍ਹਾਂ ਦੇ ਚੋਣ ਨਿਸ਼ਾਨ ਹੁੰਦੇ ਸਨ? ਕਿਉਂਕਿ ਤੁਸੀਂ ਅਜਿਹਾ ਸਾਰਾ ਮਾਹੌਲ ਬਹੁਤ ਨੇੜਿਓਂ ਵੇਖਿਆ ਹੈ, ਬਤੌਰ ਇੱਕ ਪਿੰਡ ਦੇ ਵਰਕਰ, ਇੱਕ ਸ਼ਹਿਰ ਦੇ ਵਸਿੰਦੇ ਤੇ ਨਾਲ ਇੱਕ ਵੱਡੇ ਸਰਕਾਰੀ ਅਧਿਕਾਰੀ ਵਜੋਂ, ਅਜਿਹੇ ਸਾਰੇ ਸੁਮੇਲ ਦੇ ਵਿੱਚ ਕਿਵੇਂ ਆਪਾਂ ਦੇਖਦੇ ਹਾਂ ਇਹ ਚੋਣ ਨਿਸ਼ਾਨਾਂ ਦਾ ਪਰਿਵਰਤਨ ਜਾਂ ਸਾਰਾ ਕੁਝ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਦੇਖਿਆ ਜਾਵੇ ਨਾ, ਸਮੇਂ ਦੇ ਨਾਲ ਸਾਡੇ ਸੱਭਿਆਚਾਰ ਦੇ ਵਿੱਚ, ਸਾਡੀ ਸੋਚ ਦੇ ਵਿੱਚ, ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਦੇ ਢੰਗ ਤਰੀਕਿਆਂ ਦੇ ਵਿੱਚ ਬਹੁਤ ਬਦਲਾਅ ਆਉਂਦਾ ਰਿਹਾ। ਉਹੋ ਹੀ ਹਾਲ ਹੁਣ ਸਾਡੇ ਪੰਚ ਸਰਪੰਚਾਂ ਦੀ ਚੋਣ ਦੇ ਵਿੱਚ, ਚੋਣ ਨਿਸ਼ਾਨਾਂ ਦੇ ਵਿੱਚ ਵੀ ਬਦਲਾਅ ਆਇਆ। ਜਿਵੇਂ ਕਿ ਪੁਰਾਣੇ ਸਮੇਂ ਦੇ ਵਿੱਚ ਮਧਾਣੀਆਂ, ਛਿੱਕੂ, ਟਿੰਡਾਂ, ਹਲ ਪੰਜਾਲੀ, ਦਾਤੀ, ਇਸ ਤਰ੍ਹਾਂ ਦੇ ਜਿਹੜੇ ਖੇਤੀ ਨਾਲ ਸੰਬੰਧਿਤ ਜਿਹੜੇ ਪੁਰਾਣੇ ਚੋਣ ਨਿਸ਼ਾਨ ਸੀਗੇ, ਉਹ ਉਹਨਾਂ ਦੀ ਬਹੁਲਤਾ ਹੁੰਦੀ ਸੀ। ਤੇ ਪਰੰਤੂ ਹੁਣ ਦੇ ਨਵੇਂ ਸੰਦਰਭ ਦੇ ਵਿੱਚ ਆ ਗਏ ਆ, ਕੰਪਿਊਟਰ ਦਾ, ਲੈਪਟਾਪ ਆ ਗਿਆ।
ਪੈਨ ਡਰਾਈਵ ਆ ਗਿਆ, ਇਸੇ ਤਰ੍ਹਾਂ CCTV ਕੈਮਰੇ ਦਾ ਆ ਗਿਆ, ਤੇ ਹੋਰ ਜਿਹੜੀਆਂ ਨਵੀਂ ਤਕਨੀਕਾਂ ਦੇ ਨਵੇਂ ਢੰਗ ਤਰੀਕੇ ਨੇ ਕਿ ਨਵੀਆਂ ਗੱਡੀਆਂ ਦਾ, ਕਾਰ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨਵੀਆਂ ਜਿਹੜੀਆਂ ਫਾਰਮ ਦੇ ਵਿੱਚ ਆ ਰਹੀਆਂ ਨੇ, ਲੋਕਾਂ ਦੇ ਸਮਾਜ ਦੇ ਵਿੱਚ ਵਰਤੋਂ ਦੇ ਵਿੱਚ ਆ ਰਹੀਆਂ ਨੇ, ਜਿਹੜੀਆਂ ਨਵੀਆਂ ਨਵੀਆਂ ਬਿਲਕੁਲ ਨਵੀਆਂ ਚੀਜ਼ਾਂ ਨੇ, ਉਹਨਾਂ ਨੂੰ ਚੋਣ ਨਿਸ਼ਾਨ ਦੇ ਵਿੱਚ ਸ਼ਾਮਲ ਕੀਤਾ, ਕਿਉਂਕਿ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਲੈਪਟਾਪ ਦੇ ਵੱਲ, ਕੰਪਿਊਟਰ ਦੇ ਵੱਲ, ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਸੰਬੰਧ ਦੇ ਵਿੱਚ ਉਹ ਕਾਫੀ ਚੇਤੰਨ ਹੈ। ਤੇ ਪੁਰਾਣੇ ਜਿਹੜੇ ਹੈਗੇ ਮਧਾਣੀਆਂ ਜਾਂ ਛਿੱਕੂ, ਉਹ ਤਾਂ ਬਦਲ ਚੁੱਕੇ, ਜਾਂ ਪੁਰਾਣੇ ਟੋਕਰੀਆਂ, ਉਹ ਉਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਮਾਜ ਦੇ ਵਿੱਚ ਹੁਣ ਅਲੋਪ ਹੋ ਚੁੱਕੀਆਂ ਨੇ ਤੇ ਨਵੀਆਂ ਜਿਹੜੀਆਂ।
ਕਹਿਣ ਦਾ ਭਾਵ ਡਾਕਟਰ ਸਾਹਿਬ ਕਿ ਜਿਹੜਾ ਪੁਰਾਣੇ ਮਾਹੌਲ ਦਾ ਬਹੁਤ ਕੁਝ ਜਿਹੜਾ ਅਲੋਪ ਹੋ ਗਿਆ, ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਖੂਹ ਜਿੱਥੋਂ ਪਾਣੀ ਨਿਕਲਦਾ ਸੀਗਾ, ਟਿੰਡਾਂ, ਕਦੇ ਉਹ ਦੱਸਦੇ ਆ ਕਿ ਉਹ ਚੋਣ ਨਿਸ਼ਾਨ ਦਾ ਹਿੱਸਾ ਰਹੇ ਹੈ, ਪਰੰਤੂ ਅੱਜ ਅਜਿਹਾ ਨਹੀਂ। ਰੂੰ ਪਿੰਜਣੀਆਂ, ਕੋਹਲੂ ਅਜਿਹੇ ਵੀ ਪੁਰਾਣੇ ਬਜ਼ੁਰਗ ਦੱਸਦੇ ਆ ਕਿ ਉਹ ਕਦੇ ਅਜਿਹੀ ਤਰ੍ਹਾਂ ਦੇ ਚੋਣ ਨਿਸ਼ਾਨ ਹੁੰਦੇ ਸਨ, ਪਰੰਤੂ ਅੱਜ ਦੀ ਤਰੀਕ ਦੇ ਵਿੱਚ ਇਹ ਬਦਲਾਅ ਡਾਕਟਰ ਸਾਹਿਬ ਆਪਾਂ ਕੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਜਿਹਾ ਸਾਰਾ ਜਿਹੜਾ ਮਾਹੌਲ ਉਹ ਵਾਚ ਕੇ ਕਰਨਾ ਪੈਂਦਾ ਹੈ?
ਬਿਲਕੁਲ ਭਿੰਡਰ ਸਾਹਿਬ, ਦੇਖੋ ਹੁਣ ਜੇ ਖੂਹ ਦੀ ਟਿੰਡ ਕੋਈ ਕਿਸੇ ਨੂੰ ਜਾਂ ਕੋਈ ਚਰਸ ਦੇ ਬਾਰੇ ਉਹ ਅੱਜ ਦੀ ਜਨਰੇਸ਼ਨ ਨੂੰ ਕੋਈ ਪਤਾ ਵੀ ਨਹੀਂ ਹੈ ਵੀ ਕੀ ਹੈ ਚਰਸ ਦਾ ਬੋਕਾ ਕੀ ਹੈ ਜਾਂ ਪਾਣੀ ਵਾਲਾ ਮਸ਼ਕ ਦੀ, ਪਾਣੀ ਦੀ ਮਾਸ਼ਕੀ ਦੀ ਮਸ਼ਕ ਦਾ ਕੀ ਹੈ, ਉਹਦੇ ਬਾਰੇ ਕੋਈ ਜਾਣਦਾ ਹੀ ਨਹੀਂ ਹੈਗਾ ਜਦੋਂ, ਉਸ ਕਰਕੇ ਉਹ ਜਿਹੜੀਆਂ ਅਲੋਪ ਹੋ ਚੁੱਕੀਆਂ ਨੇਗੀਆਂ ਪੁਰਾਣੀਆਂ ਚੀਜ਼ਾਂ, ਪੁਰਾਣੇ ਵਸਤ ਜਿਹੜੇ ਪੁਰਾਣੇ ਸੰਦ ਸੀ ਜਿਹੜੇ ਹੈਗੇ ਸੀ, ਹਲ ਪੰਜਾਲੀ, ਉਹ ਹੁਣ ਵਰਤੋਂ ਦੇ ਵਿੱਚ ਨਹੀਂ ਆ ਰਹੇ, ਗੱਡੇ ਨਹੀਂ ਵਰਤੋਂ ਚ ਆ ਰਹੇ, ਪਤਾ ਨਹੀਂ ਹੈ, ਤੇ ਇਸ ਕਰਕੇ ਕਿਸੇ ਨੂੰ ਪਹਿਚਾਣ ਵੀ ਨਹੀਂ।
ਹਾਂ, ਤੱਕੜਾ ਕੀ ਹੈ,
ਤੇ ਇਹ ਨਵੀਆਂ ਚੀਜ਼ਾਂ ਜਿਹੜੀਆਂ ਸਾਡੇ ਜੀਵਨ ਦੇ ਨਿੱਤ ਮਰਰਾ ਦੀਆਂ ਚੀਜ਼ਾਂ ਦੇ ਵਿੱਚ ਮੋਬਾਈਲ ਆ ਗਿਆ, ਜਿਸ ਤਰ੍ਹਾਂ ਕਿ ਇਹ ਚੀਜ਼ਾਂ ਨੂੰ ਹਰੇਕ ਵਿਅਕਤੀ ਜਾਣਦਾ ਹੈ ਸਮਾਜ ਦੇ ਵਿੱਚ, ਉਸ ਕਰਕੇ ਇਲੈਕਸ਼ਨ ਕਮਿਸ਼ਨ ਇਸ ਪੱਖ ਤੋਂ ਪੂਰੀ ਤਰ੍ਹਾਂ ਸੁਚੇਤ ਹੁੰਦਾ ਤੇ ਉਹਨਾਂ ਨੇ ਇਹ ਚੋਣ ਨਿਸ਼ਾਨਾਂ ਦੀ ਜਿਹੜੀ ਸੂਚੀ ਜਾਰੀ ਕੀਤੀ ਹੈ ਤਾਂ ਜੋ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿਹੜੀ ਪੰਜਾਬ ਦੇ ਵਿੱਚ ਜਿਹੜੇ ਨੇ ਵੋਟਰ ਨੇ, ਉਹਨਾਂ ਨੂੰ ਘੱਟੋ ਘੱਟ ਆਪਣੇ ਇਸ ਦਾ ਪਤਾ ਤਾਂ ਹੋਵੇ ਨਾ, ਬਜਾਏ ਇਸ ਤੋਂ ਉਹਨਾਂ ਤੋਂ ਅਣਜਾਣ ਹੋਣ ਤੇ ਵੋਟ ਆਪਣੀ ਕਿਵੇਂ ਵੋਟ ਦੇ ਵਰਤੋਂ ਕਰ ਸਕਣਗੇ। ਇਸ ਲਈ ਇਹ ਜ਼ਰੂਰੀ ਹੈ ਕਿ ਉਹਨਾਂ ਦੇ ਜਿਹੜੇ ਨਿੱਤ ਵਰਤੋਂ ਦੇ ਵਿੱਚ ਚੀਜ਼ਾਂ ਆ ਰਹੀਆਂ ਨੇ, ਨਿੱਤ ਵਰਤੋਂ ਦੇ ਵਿੱਚ ਵਸਤਾਂ ਆ ਰਹੀਆਂ ਨੇ, ਜਾਂ ਜਿਹੜਾ ਕੁਦਰਤ ਦੇ ਵਿੱਚ ਜਿਸ ਤਰ੍ਹਾਂ ਕਿ ਕੋਈ ਪੇੜ ਹੈ, ਦਰਖਤ ਹੈ, ਚਲੋ ਉਹ ਮੰਨਿਆ ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਇਸ ਚੀਜ਼ਾਂ ਦੇ ਉੱਪਰ ਉਹਨਾਂ ਨੇ ਕੰਸੰਟਰੇਟ ਕਰਕੇ ਇਲੈਕਸ਼ਨ ਕਮਿਸ਼ਨ ਨੇ ਇਹ ਸੂਚੀ ਤਿਆਰ ਕੀਤੀ ਹੈ ਜੀ।
ਕਹਿਣ ਦਾ ਭਾਵ ਕਿ ਜਿਵੇਂ ਜਿਵੇਂ ਜਿਹੜਾ ਯੁੱਗ ਦਾ ਵਰਤਾਰਾ ਬਦਲਦਾ ਰਹਿੰਦਾ, ਉਸੇ ਤਰ੍ਹਾਂ ਜਿਹੜੇ ਲੋਕਤੰਤਰੀ ਜਿਹੜੀਆਂ ਚੋਣ ਨਿਸ਼ਾਨ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਅੱਗੇ ਜਿਹਨੇ ਮਤਦਾਨ ਦੇ ਪ੍ਰਕਿਰਿਆ ਦੇ ਵਿੱਚੋਂ ਅੱਗੇ ਲੰਘਣਾ ਵੋਟਰ ਨੇ, ਉਹਦੇ ਵਿੱਚ ਵੀ ਆਪਾਂ ਵੱਡੇ ਪੱਧਰ ਉੱਤੇ ਬਦਲਾਅ ਮਤਲਬ ਦੇਖ ਸਕਦੇ ਹਾਂ ਹੁਣ ਇਸ ਚੋਣ ਪਿੜ ਦੇ ਵਿੱਚ ਵੀ। ਤੇ ਡਾਕਟਰ ਸਾਹਿਬ, ਜਿਵੇਂ ਕਿ ਹੁਣ ਵਾਲੀ ਜਿਹੜੀ ਹੈ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਸੂਚੀ ਸਾਹਮਣੇ ਆਉਂਦੀ ਹੈ, ਜਿਹੜੀ ਕਿ ਪੰਜਾਬ ਦੇ ਜਿਹੜੇ ਡਿਪਟੀ ਕਮਿਸ਼ਨਰਾਂ ਨੂੰ ਵੀ ਜਾਰੀ ਕਰ ਦਿੱਤੀ ਗਈ ਹੈ, ਕਹਿਣ ਦਾ ਭਾਵ ਕਿ ਜਿਹੜੀ ਸਰਕਾਰੀ ਮਸ਼ੀਨਰੀ ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਜੁਟੀ ਹੋਈ ਹੈ।
ਖੈਰ, ਜੇਕਰ ਦੇਖਿਆ ਜਾਵੇ ਤਾਂ 38 ਨੇ ਹੁਣ ਜਿਹੜੇ ਸਰਪੰਚੀ ਦੇ ਉਮੀਦਵਾਰ ਲਈ ਜਿਹੜੇ ਵੱਧ ਤੋਂ ਵੱਧ ਚੋਣ ਨਿਸ਼ਾਨ ਨੇ, ਤਾਂ ਫਿਰ ਆਪਾਂ ਮੋਟੇ ਤੌਰ ਤੇ ਤਾਂ ਮੰਨ ਸਕਦੇ ਹਾਂ ਕਿ ਵੱਧ ਤੋਂ ਵੱਧ ਇੱਕ ਪਿੰਡ ਦੇ ਵਿੱਚ 38 ਸਰਪੰਚ ਖੜ ਸਕਦੇ ਆ, ਯਾਨੀ ਕਿ ਸਰਪੰਚੀ ਦੇ ਉਮੀਦਵਾਰ ਲਈ 38 ਲੋਕ ਆਪਣੀ ਨਾਮਜ਼ਦਗੀ ਭਰ ਸਕਣਗੇ, ਅਜਿਹਾ ਪ੍ਰਬੰਧ ਹੋਏਗਾ?
ਭਿੰਡਰ ਸਾਹਿਬ, ਇਹ ਤਾਂ ਠੀਕ ਹੈ, ਇਹਦੇ ਵਿੱਚ ਚੁਆਇਸ ਵੀ ਹੈ। 38 ਵੈਸੇ ਅਕਸਰ ਹੁੰਦੇ ਨਹੀਂ ਹਨ ਪਿੰਡ ਦੇ ਵਿੱਚ ਸਰਪੰਚੀ ਵਾਸਤੇ, ਇੰਨੇ ਕੈਂਡੀਡੇਟ ਕਦੇ ਵੀ ਨਹੀਂ ਹੋਣਗੇ। ਹਾਂ, ਇਹ ਇਲੈਕਸ਼ਨ ਕਮਿਸ਼ਨ ਨੇ ਸੋਚ ਕੇ ਰੱਖਿਆ ਵੀ ਕਈ ਵਾਰੀ ਇਸ ਤਰ੍ਹਾਂ ਦਾ ਵਰਤਾਰਾ ਵੀ ਉਤਪੰਨ ਹੋ ਜਾਂਦਾ ਵੀ ਹਰੇਕ ਹੀ ਵਿਅਕਤੀ ਆਪਣੇ ਆਪ ਨੂੰ ਕਹਿੰਦਾ ਮੈਂ ਵੀ ਸਰਪੰਚ ਦੀ ਇਲੈਕਸ਼ਨ ਲੜੀ ਹੈ, ਤਾਂ ਘੱਟੋ ਘੱਟ ਉਹਨਾਂ ਨੇ ਇਹਦੀ ਇਹ ਵਿਵਸਥਾ ਜ਼ਰੂਰ ਕੀਤੀ ਹੈ। ਪਰੰਤੂ ਦੇਖਿਆ ਜਾਵੇ ਤਾਂ ਇਹ ਮੋਟੇ ਤੌਰ ਤੇ ਉਹਨਾਂ ਦੀ ਚੁਆਇਸ ਦੇ ਸੰਬੰਧ ਦੇ ਵਿੱਚ ਹੀ ਹੈ। ਉਹਨਾਂ ਦੀ ਆਪਣੀ ਕਈ ਵਾਰ ਕਈ ਵਿਅਕਤੀਆਂ ਦੀ ਖਾਸ ਚੋਣ ਨਿਸ਼ਾਨ ਦੇ ਵਿੱਚ ਦਿਲਚਸਪੀ ਹੁੰਦੀ ਹੈ ਤੇ ਇਸ ਕਰਕੇ ਉਹਨਾਂ ਦੀ ਚੋਣ ਦੇ ਲਈ ਵੱਖੋ ਵੱਖਰੇ ਤੌਰ ਦੇ ਉੱਪਰ ਜਿਹੜੀਆਂ ਹੈਗੀਆਂ ਵਸਤਾਂ ਦਾ, ਵੱਖੋ ਵੱਖਰੀਆਂ ਚੀਜ਼ਾਂ ਦਾ ਉਹਨਾਂ ਨੇ ਚੋਣ ਨਿਸ਼ਾਨ ਦੇ ਤੌਰ ਤੇ ਸੂਚੀ ਦੇ ਵਿੱਚ ਸ਼ਾਮਲ ਕੀਤਾ। ਤੇ ਜ਼ਰੂਰੀ ਨਹੀਂ ਹੈ ਕਿ 38 ਦੇ 38 ਜਾਂ ਉਨੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹੋਣਗੇ। ਪਿੰਡਾਂ ਦੇ ਵਿੱਚ ਬਹੁਤ ਹੀ ਘੱਟ ਹੁੰਦੇ ਨੇ, ਜੋ 5 ਜਾਂ 7 ਤੋਂ ਵੱਧ ਤੋਂ ਵੱਧ 10 ਹੋ ਜਾਣਗੇ, ਵੱਧ ਤੋਂ ਵੱਧ ਹੈ, ਅਕਸਰ ਨਹੀਂ ਹੁੰਦੇ ਨਹੀਂ ਹੈਗੇ ਸਿੱਧੀ, ਕਿਉਂਕਿ ਚੋਣ ਦੇ ਵਿੱਚ ਇਸ ਤਰ੍ਹਾਂ ਦੀ ਆਮ ਦੇਖਣ ਦੇ ਵਿੱਚ ਇਹੋ ਹੀ ਆਇਆ ਜੀ।
ਪਰ ਸਰਕਾਰੀ ਮਸ਼ੀਨਰੀ ਤਾਂ ਤਿਆਰ ਹੋਏਗੀ ਨਾ, ਜੇਕਰ 38 ਤਿਆਰ ਹੋ ਜਾਂਦੇ ਆ ਕਿਸੇ ਇੱਕ ਗ੍ਰਾਮ ਪੰਚਾਇਤ ਲਈ, ਕਹਿਣ ਦਾ ਭਾਵ ਕਿ ਇੱਕ ਪਿੰਡ ਲਈ ਜਦੋਂ 38 ਚੋਣ ਨਿਸ਼ਾਨ ਆਉਂਦੇ ਆ, ਤਾਂ ਸਰਕਾਰੀ ਮਸ਼ੀਨਰੀ ਵੱਲੋਂ ਤਾਂ ਨੰਨਾ ਨਹੀਂ ਨਾ ਮਾਰਿਆ ਜਾਏਗਾ ਵੀ ਹਾਂ ਆਓ ਜੀ ਭਰੋ ਫਾਰਮ, ਤਿਆਰੀਆਂ ਨੇ ਫੁੱਲ। ਕਿਉਂਕਿ ਇਹਦੇ ਵਿੱਚ ਕੀ ਜਿਹੜੀ EVM ਵਾਲਾ ਪ੍ਰਬੰਧ ਹੁੰਦਾ ਹੈ ਜਾਂ ਸਿਸਟਮ ਕੀ ਹੁੰਦਾ ਇਹਦੇ ਪੰਚਾਇਤੀ ਚੋਣ ਪਿੜ ਦੇ ਵਿੱਚ?
ਪੰਚਾਇਤੀ ਚੋਣਾਂ 'ਚ ਪਿਛਲੇ ਸਮੇਂ ਦੇ ਦੌਰਾਨ ਤਾਂ ਕਦੇ ਇਸ ਤਰ੍ਹਾਂ ਦੀ EVM ਦਾ ਨਹੀਂ ਹੋਇਆ ਹੈਗਾ। ਉੱਥੇ ਤਾਂ ਸਿਰਫ ਬੈਲਟ ਪੇਪਰ ਦੇ ਨਾਲ ਹੀ ਵੋਟਾਂ ਪਵਾਈਆਂ ਜਾਂਦੀਆਂ ਨੇ। ਕਿਸੇ ਜ਼ਮਾਨੇ ਦੇ ਵਿੱਚ ਬਹੁਤ ਪਹਿਲਾਂ ਜਦੋਂ ਸ਼ੁਰੂਆਤ ਹੋਈ ਆ ਪੰਚਾਇਤਾਂ ਦੇ ਵਿੱਚ, ਇਹ ਵੀ ਸੀਗਾ ਕਿ ਪੰਚਾਇਤੀ ਅਮਲਾ ਜਾਂਦਾ ਸੀ ਤੇ ਉੱਥੇ ਜਾ ਕੇ ਉਹਨਾਂ ਦੇ ਡੱਬੇ ਰੱਖੇ ਜਾਂਦੇ ਸੀ, ਉਹਦੇ ਉੱਪਰ ਹੀ ਚੋਣ ਨਿਸ਼ਾਨ ਦਾ ਲਾਇਆ ਹੁੰਦਾ ਸੀਗਾ, ਚੋਣ ਨਿਸ਼ਾਨ ਉਹਦੇ ਉੱਪਰ ਹੁੰਦਾ ਸੀ ਤੇ ਬੰਦਿਆਂ ਨੂੰ ਬਾਹਰੋਂ ਪਰਚੀਆਂ ਦਿੱਤੀਆਂ ਜਾਂਦੀਆਂ ਸੀ, ਉਹ ਉਹਦੇ ਵਿੱਚ ਪਾ ਦਿੰਦੇ ਸੀ। ਪਰੰਤੂ ਹੁਣ ਬਾਕਾਇਦਾ ਤੌਰ ਤੇ ਬੈਲਟ ਪੇਪਰ ਛਪਦੇ ਨੇ, ਬੈਲਟ ਪੇਪਰ ਇਸ਼ੂ ਹੁੰਦੇ ਨੇ, ਉਹਦੇ ਉੱਪਰ ਚੋਣ ਨਿਸ਼ਾਨ ਜੋ ਜੋ ਉਮੀਦਵਾਰ ਨੇ। ਇਹ ਪ੍ਰੋਸੈਸ ਜਿਸ ਤਰ੍ਹਾਂ ਦਾ ਦੂਜੀ ਚੋਣ ਦਾ ਹੈ, ਇਹਦੇ ਵਿੱਚ ਨੋਮੀਨੇਸ਼ਨ ਭਰਨ ਦਾ, ਫਿਰ ਵਾਪਸ ਲੈਣ ਦਾ ਤੇ ਉਸ ਤੋਂ ਬਾਅਦ ਫਾਈਨਲ ਸੂਚੀ, ਇਹ ਸਾਰਾ ਪ੍ਰੋਸੈਸ ਅਡਾਪਟ ਕੀਤਾ ਜਾਂਦਾ ਤੇ ਇਹ ਇਸ ਤਰ੍ਹਾਂ ਹੀ ਇਹਦੀ ਬੈਲਟ ਪੇਪਰ ਛਪਣ ਤੋਂ ਬਾਅਦ ਬੈਲਟ ਪੇਪਰ ਦੇ ਉੱਪਰ ਮੋਹਰਾਂ ਲੱਗਦੀਆਂ ਨੇ, ਉਸ ਤਰ੍ਹਾਂ ਇੱਕ ਬੈਲਟ ਬਾਕਸ ਦੇ ਵਿੱਚ ਪਾਈਆਂ ਜਾਂਦੀਆਂ ਨੇ ਜੀ।
ਅੱਛਾ, ਤੁਹਾਡੇ ਕਹਿਣ ਦਾ ਭਾਵ ਡਾਕਟਰ ਸਾਹਿਬ ਕਿ ਕਦੇ ਇਹ ਸਿਸਟਮ ਸੀ ਕਿ ਜਿੰਨੇ ਉਮੀਦਵਾਰ ਨੇ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਉਹਨਾਂ ਨੂੰ ਅਲਾਟ ਹੋਇਆ ਹੁੰਦਾ ਸੀ, ਤਾਂ ਉਹ ਫਿਰ ਉਹਨਾਂ ਦੇ ਜਿਹੜੀ ਕਿ ਜਿਹੜਾ ਜਾਂ ਪੀਪਾ ਰੱਖਿਆ ਜਾਂਦਾ ਜਾਂ ਕੋਈ ਹੋਰ ਅਜਿਹੀ ਸੰਦੂਕੜੀ, ਉਹਦੇ ਵਿੱਚ ਚੋਣ ਨਿਸ਼ਾਨ ਉੱਪਰ ਲਗਾ ਦਿੱਤਾ ਜਾਂਦਾ ਸੀ ਤੇ ਜਿਹੜਾ ਵੋਟਰ ਸੀ ਉਹ ਉਸ ਜਿਹੜੇ ਉਮੀਦਵਾਰ ਨੂੰ ਉਹਨੇ ਵੋਟ ਪਾਉਣੀ ਹੈ ਉਹ ਚੋਣ ਨਿਸ਼ਾਨ ਦੇਖ ਕੇ ਉਹਨੂੰ ਪਾ ਲੈਂਦਾ ਸੀ।
ਹਾਂਜੀ, ਬਿਲਕੁਲ ਜੀ, ਕਿਸੇ ਜ਼ਮਾਨੇ ਦੇ ਵਿੱਚ ਸਿਰਫ ਉਹੀ ਸੀਗਾ, ਉਹ ਮੌਕੇ ਤੇ ਉਹਨਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਜਾਂਦੇ ਸਨ। ਅਲਾਟ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਸੀ, ਅੱਡੋ ਅੱਡ ਬਕਸੇ ਰੱਖੇ ਜਾਂਦੇ ਸੀ, ਅੱਡੋ ਅੱਡ ਪੀਪੇ ਲਾ ਲਓ ਉਹਨਾਂ ਦੇ ਉੱਪਰ।
ਸ਼ਾਇਦ ਚੋਣ ਨਿਸ਼ਾਨ ਵੀ ਇੱਕ ਦਿਨ ਪਹਿਲਾਂ ਹੀ ਦਿੱਤਾ ਜਾਂਦਾ ਸੀਗਾ।
ਹਾਂਜੀ, ਚੋਣ ਨਿਸ਼ਾਨ ਵੀ ਪਹਿਲਾਂ ਉਦੋਂ ਚੋਣ ਨਿਸ਼ਾਨ ਦਿਖਾ ਕੇ ਆਉਂਦੇ ਸੀ, ਫਿਰ ਪਹਿਲਾਂ ਤਾਂ ਵੋਟਰ ਪ੍ਰਚਾਰ ਕਰਦੇ ਕੈਂਡੀਡੇਟ, ਫਿਰ ਉਸ ਤੋਂ ਬਾਅਦ ਆਪਣਾ ਚੋਣ ਨਿਸ਼ਾਨ ਦਿਖਾਉਂਦੇ ਤੇ ਬਾਹਰੋਂ ਪਰਚੀ, ਸਿੰਪਲ ਪਰਚੀ ਦਿੱਤੀ ਜਾਂਦੀ ਸੀ ਇੱਕ ਮੋਹਰ ਲਾ ਕੇ ਆਪਣੀ ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨ ਨਾਲ ਵਾਲੀ, ਤੇ ਉਹ ਆਪਣੇ ਚੁਆਇਸ ਵਾਲੇ ਬੰਦੇ ਦੇ ਜਿਹੜਾ ਬਕਸਾ ਹੈਗਾ, ਅੱਡੋ ਅੱਡ ਜਿੰਨੇ ਬਕਸੇ ਪਏ ਨੇ ਉਹਦੇ ਵਿੱਚ ਪਾਉਂਦਾ ਸੀਗਾ ਪਰਦੇ ਦੇ ਵਿੱਚ।
ਹੂੰ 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 ਕਹਿੰਦਾ ਭਾਵ ਕਿ ਜੇਕਰ ਪੁਰਾਣੀ ਪ੍ਰਣਾਲੀ ਨੂੰ ਆਪਾਂ ਥੋੜਾ ਦੇਖੀਏ, ਘੋਖੀਏ, ਤਾਂ ਜਿਹੜਾ ਚੋਣ ਪ੍ਰਚਾਰ ਸੀ ਉਹ ਕੈਂਡੀਡੇਟ ਜਿਹੜਾ ਖੜਾ ਹੁੰਦਾ ਸੀ ਸਰਪੰਚੀ ਦਾ ਜਾਂ ਪੰਚੀ ਦਾ, ਖੈਰ ਉਹਦੇ ਨਾਂ ਉੱਤੇ ਹੀ ਜਿਹੜਾ ਸਾਰਾ ਪ੍ਰਚਾਰ ਹੋਰ ਨਿਪਟ ਜਾਂਦਾ ਸੀ, ਕਿਉਂਕਿ ਚੋਣ ਨਿਸ਼ਾਨ ਤਾਂ ਵੋਟ ਪੈਣ ਤੋਂ ਇੱਕ ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ ਹੀ ਸ਼ਾਇਦ ਸ਼ਾਮ ਨੂੰ ਜਾ ਕੇ ਅਮਲਾ ਦਿੰਦਾ ਸੀ, ਸ਼ਾਇਦ ਇੱਕ ਦਿਨ ਪਹਿਲਾਂ ਹੀ ਉੱਥੇ ਪਹੁੰਚਦਾ ਸੀ।
ਇਸ ਤਰ੍ਹਾਂ ਦਾ।
ਜਿਹੜਾ ਅਮਲਾ ਜਿਹਨੇ VOTING ਕਰਵਾਉਣੀ ਹੁੰਦੀ ਸੀ, ਉਹਨਾਂ ਵੱਲੋਂ ਹੀ ਚੋਣ ਨਿਸ਼ਾਨ ਦਿੱਤੇ ਜਾਂਦੇ ਸੀ, ਤੇ ਜਿਹੜਾ ਸਾਰਾ ਚੋਣ ਪ੍ਰਚਾਰ ਹੈ ਉਹ ਉਸ ਵਿਅਕਤੀ ਦੇ ਨਾਂ ਉੱਤੇ ਹੀ ਹੋ ਨਿਬੜਦਾ ਸੀ।
ਬਿਲਕੁਲ ਜੀ, ਉਦੋਂ ਵਿਅਕਤੀ ਵਿਸ਼ੇਸ਼ ਦਾ ਕਿਉਂਕਿ ਜਿਹੜੀ ਪਹੁੰਚ ਹੁੰਦੀ ਸੀ ਉਸ ਦੇ ਮੁਤਾਬਕ ਹੀ ਹੁੰਦੀ, ਤੇ ਇਹਦੇ ਵਿੱਚੋਂ ਬੇਸ਼ੱਕ ਉਹ ਸਿੰਪਲ ਸੀ, ਪ੍ਰਣਾਲੀ ਬਹੁਤ ਵਧੀਆ ਸੀ ਵੋਟਰ ਬਕਸੇ, ਪਰੰਤੂ ਉਦੋਂ ਇਹ ਵੀ ਹੁੰਦਾ ਰਿਹਾ ਨਾ, ਜਿਹੜੀ ਬੂਥ ਕੈਪਚਰਿੰਗ ਹੋ ਜਾਣੀ ਜਾਂ ਵੋਟਾਂ ਦੇ ਵਿੱਚ ਹੇਰਾਫੇਰੀ ਹੋ ਜਾਣੀ ਜਾਂ ਚੋਣ ਅਮਲੇ ਨੇ ਰਲ ਕੇ ਇੱਧਰਲੀਆਂ ਉਸ ਬਕਸੇ ਚੋਂ ਚੱਕ ਕੇ ਦੂਜੇ 'ਚ ਪਾ ਦੇਣੀ ਆ, ਇਸ ਤਰ੍ਹਾਂ ਦੇ ਨਾਲ ਵੀ ਕਈ ਤਰ੍ਹਾਂ ਦਾ ਹੁੰਦਾ ਸੀ।
ਹੂੰ
ਫਿਰ ਉਹਦਾ ਗਾਹਾਂ ਸਬੂਤ ਨਹੀਂ ਸੀ ਮਿਲਦਾ ਤੇ ਇਹਦੇ ਵਿੱਚ ਬੜੀ ਵੱਡੀ ਲਿਟੀਗੇਸ਼ਨ ਚੱਲਦੀ ਰਹਿੰਦੀ ਸੀ। ਇਸ ਪ੍ਰਬੰਧ ਨੂੰ ਰੋਕਣ ਦੇ ਲਈ, ਜਿਹੜੀ ਧਾਂਦਲੀਆਂ, ਚੋਣ ਧਾਂਦਲੀਆਂ ਨੂੰ ਰੋਕਣ ਦੇ ਲਈ ਚੋਣ ਕਮਿਸ਼ਨ ਨੇ ਇਸ ਤਰ੍ਹਾਂ ਦਾ ਬੈਲਟ ਪੇਪਰ ਦਾ ਪ੍ਰੋਸੈਸ ਸ਼ੁਰੂ ਕੀਤਾ। ਇਹਦੇ ਵਿੱਚ ਜਿਹੜੀ ਕਿ ਚੋਣ ਪ੍ਰਣਾਲੀ ਦੇ ਵਿੱਚ, ਚੋਣ ਪ੍ਰਕਿਰਿਆ ਦੇ ਵਿੱਚ ਹੇਰਾਫੇਰੀ ਹੋਣ ਦੀ ਘੱਟ ਗੁੰਜਾਇਸ਼ ਹੈ। ਜੇਕਰ ਹੋਊਗੀ ਵੀ, ਜੇ ਕੋਈ ਕਰਦਾ, ਉਹਦੇ ਉੱਪਰ ਬਾਕਾਇਦਾ ਤੌਰ ਤੇ ਹੁਣ ਛਪੇ ਹੋਏ ਨੇ, ਸਾਰਾ ਰਿਕਾਰਡ ਹੋਏਗਾ, ਉਹ ਸਾਹਮਣੇ ਅਦਾਲਤਾਂ ਦੇ ਵਿੱਚ ਸਾਹਮਣੇ ਆ ਜਾਂਦਾ। ਇਹਦੇ ਵਿੱਚ ਕਾਫੀ ਘੱਟ ਗੁੰਜਾਇਸ਼ ਰਹਿੰਦੀ ਹੈ। ਉਸ ਵੇਲੇ ਇਹ ਵੀ ਹੁੰਦਾ ਸੀ ਬਈ ਦਬਾਅ ਦੇ ਵਿੱਚ ਹੀ ਕਈ ਬੰਦੇ ਦਬਾਅ ਦੇ ਕੇ ਅਗਲੇ ਦਾ ਬਕਸਾ ਹੀ ਬਦਲ ਦਿੰਦੇ ਸੀ, ਬਕਸਾ ਚੱਕਿਆ, ਉਹਦੀ ਵੋਟਾਂ ਪਾਈਆਂ, ਦੂਜੇ ਪਾਸੇ ਪਾਤੀਆਂ, ਇਸ ਤਰ੍ਹਾਂ ਦੇ।
ਹੂੰ ਹਾਂ, ਕਹਿੰਦੇ ਵੀ ਜਿਹੜਾ ਚੋਣ ਅਮਲਾ ਸੀ, ਜਿਹੜਾ ਉਹਨਾਂ ਦਾ ਪ੍ਰੈਜ਼ਾਈਡਿੰਗ ਅਫਸਰ ਸੀ, ਉਹ ਉਸ ਚੋਣ ਦੇ ਮਾਹੌਲ ਦੇ ਵਿੱਚ ਚੰਗੇ ਹੱਥ ਵੀ ਰੰਗਦਾ ਸੀ, ਚੰਗੀ ਰਿਸ਼ਵਤ ਮੋਟੀ ਲੈਂਦਾ ਸੀ ਉਹ, ਕਿਉਂਕਿ ਚੋਣਾਂ ਦਾ ਪ੍ਰੋਸੈਸ ਵੀ ਕਈ ਦਿਨ ਚੱਲਦਾ ਸੀਗਾ, ਹਫ਼ਤਾ 10 ਦਿਨ ਅਲੱਗ-ਅਲੱਗ ਹੁੰਦਾ ਸੀ। ਉਹ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਸੀ ਫਿਰ ਉਹ ਮਤਲਬ ਜਿਹੜਾ ਰਿਸ਼ਵਤ ਦਾ ਮਾਮਲਾ ਵੱਡੇ ਪੱਧਰ ਉੱਤੇ, ਹਾਲਾਂਕਿ ਭਾਵੇਂ ਸਰਕਾਰਾਂ ਨੂੰ ਅਜਿਹੇ ਸਾਰੇ ਮਾਹੌਲ ਦਾ ਪਤਾ ਹੁੰਦਾ ਤਾਂ ਹੀ ਜਿਹੜੀ ਅਗਲੀ ਵਿਧੀ ਫਿਰ ਪਾਰਦਰਸ਼ੀ ਕਰਨ ਲਈ ਉਹਦੇ 'ਚ ਚੇਂਜ ਆਉਂਦੀ ਹੈ, ਪਰੰਤੂ ਸਵਾਲ ਹੈ ਕਿ ਅਜਿਹੇ ਲੋਕ ਕੀ ਹੁਣ ਅਜਿਹਾ ਮਾਹੌਲ ਉਸੇ ਤਰ੍ਹਾਂ ਦਾ ਜਿਹੜੇ ਅਧਿਕਾਰੀ ਨੇ ਨਹੀਂ ਕਰ ਸਕਦੇ? ਕੋਈ ਗੁੰਜਾਇਸ਼ ਨਹੀਂ ਹੁੰਦੀ ਕਿਸੇ ਇਸ ਮਾਮਲੇ ਦੇ ਵਿੱਚ?
ਭਿੰਡਰ ਸਾਹਿਬ, ਬਹੁਤ ਘੱਟ ਗੁੰਜਾਇਸ਼ ਹੈ, ਕਿਉਂਕਿ ਹੁਣ ਥੋੜਾ ਜ਼ਿਆਦਾ ਜਿਸ ਤਰ੍ਹਾਂ ਕਿ ਪਾਰਦਰਸ਼ਤਾ ਹੋ ਰਹੀ ਹੈ, CCTV ਕੈਮਰਿਆਂ ਦੀ ਵਿਵਸਥਾ ਹੈ, ਵੀਡੀਓ ਬਣਦੀ ਹੈ ਤੇ ਅਬਜ਼ਰਵਰ ਨੇ, ਬਹੁਤ ਵੱਡਾ ਜਿਹੜਾ ਉੱਪਰਲਾ ਚੈੱਕ ਹੈਗਾ ਲਗਾਤਾਰ, ਉਸ ਦੇ ਸੰਬੰਧ ਦੇ ਵਿੱਚ ਫਿਰ ਇਸ ਤਰ੍ਹਾਂ ਦੀ ਜਿਹੜੀ ਸਿੱਧੀ ਧਾਂਦਲੀ ਨਹੀਂ ਕਰ ਸਕਦਾ। ਜਿਵੇਂ ਕਿ ਤੁਸੀਂ ਦੱਸਿਆ ਵੀ ਉਸ ਵੇਲੇ ਇਨਫਲੂਐਂਸ਼ੀਅਲ ਬੰਦੇ, ਜਿਹੜੇ ਪ੍ਰਭਾਵਸ਼ਾਲੀ ਬੰਦੇ ਹੁੰਦੇ ਸੀ, ਪ੍ਰੈਜ਼ਾਈਡਿੰਗ ਅਫਸਰ ਜਾਂ ਜਿਹੜਾ ਚੋਣ ਅਮਲਾ ਸੀਗਾ, ਉਸੇ ਨੂੰ ਇਸ ਤਰ੍ਹਾਂ ਪੈਸੇ ਦੇ ਜ਼ੋਰ ਦੇ ਨਾਲ ਖਰੀਦ ਕੇ ਇਸ ਤਰ੍ਹਾਂ ਦੀਆਂ ਹੇਰਾਫੇਰੀਆਂ ਕਰਾ ਜਾਂਦੇ ਸਨ ਤੇ ਉਹੀ ਉਹਨਾਂ ਦਾ ਫਾਈਨਲ ਹੀ ਹੁੰਦਾ ਸੀ ਤਕਰੀਬਨ। ਹੁਣ ਕਿਉਂਕਿ ਬਹੁਤ ਅਥਾਰਟੀਆਂ ਨੇ, ਉਹਨਾਂ ਦੇ ਉੱਪਰ ਲਗਾਤਾਰ ਚੈੱਕ ਹੁੰਦਾ, ਇਹਦੇ ਵਿੱਚ ਸੰਭਾਵਨਾਵਾਂ ਘੱਟ ਹੁੰਦੀਆਂ ਨੇ। ਇਹ ਤਾਂ ਨਹੀਂ ਕਿਹਾ ਜਾ ਸਕਦਾ ਵੀ ਬਿਲਕੁਲ ਇਹ ਨਹੀਂ ਹੋ ਰਿਹਾ ਹੁੰਦਾ, ਪਰ ਹੋ ਵੀ ਜਾਂਦਾ, ਬਹੁਤ ਕੁਝ ਹੁੰਦਾ, ਬੜੇ ਕੁਝ ਸਾਰੇ ਅਧਿਕਾਰੀ ਵੀ ਨੇ ਇਹਦੇ ਵਿੱਚ। ਆਪਾਂ ਨੂੰ ਦੇਖਦੇ ਆਂਗੇ ਜਿਸ ਤਰ੍ਹਾਂ ਕਿ ਅਦਾਲਤਾਂ ਦੇ ਵਿੱਚ ਕੇਸ ਆਉਂਦੇ ਨੇ, ਅਧਿਕਾਰੀ ਜ਼ਿੰਮੇਵਾਰ ਹੁੰਦੇ ਨੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਫਿਕਸ ਵੀ ਕੀਤੀਆਂ ਜਾਂਦੀਆਂ ਨੇ, ਇਸ ਤਰ੍ਹਾਂ ਹੋ ਵੀ ਜਾਂਦਾ, ਪਰੰਤੂ ਘੱਟ ਹੈ ਉਹਦੇ ਨਾਲੋਂ, ਪਹਿਲਾਂ ਨਾਲੋਂ, ਇਹ ਤਾਂ ਮੰਨਣਾ ਪਵੇਗਾ ਜੀ।
ਚਾਹੇ ਕਿ ਜਿਹੜਾ ਮਾਹੌਲ ਹੈ ਬਿਲਕੁਲ ਪਾਰਦਰਸ਼ੀ ਰੱਖਣ ਲਈ ਜਿਹੜਾ ਨਵੀਂ ਤਕਨੀਕ ਸਾਰਾ ਕੁਝ ਹੈ, ਪਰ ਫਿਰ ਵੀ ਜਦੋਂ ਕੇਸ ਅਦਾਲਤਾਂ ਵਿੱਚ ਜਾਂਦੇ ਆ ਤਾਂ ਕਿਤੇ ਨਾ ਕਿਤੇ ਕੋਈ ਗੁੰਜਾਇਸ਼ ਤਾਂ ਬਾਕੀ ਰਹੀ ਹੁੰਦੀ ਹੈ, ਜਿਹਦੇ ਵਿੱਚ ਇੱਕ ਧਿਰ ਨੂੰ ਜਦੋਂ ਨਾਰਾਜ਼ਗੀ ਹੁੰਦੀ ਹੈ, ਉਹ ਇਨਸਾਫ ਮੰਗਦਾ। ਖੈਰ, ਕਹਿਣ ਦਾ ਭਾਵ ਕਿ ਹੁਣ ਵਾਲੇ ਇਸ ਪੰਚਾਇਤੀ ਚੋਣ ਪਿੜ ਦੇ ਵਿੱਚ EVM ਵਾਲਾ, ਯਾਨੀ ਕਿ ਜਿਹੜੀ ਹੈ ਇਲੈਕਟ੍ਰਿਕ VOTING machine, ਉਹ ਨਹੀਂ ਹੋਏਗੀ, ਬੈਲਟ ਪੇਪਰ ਦੇ ਮਤਲਬ ਮਾਹੌਲ ਦੇ ਵਿੱਚ ਹੀ ਇਹ ਚੋਣਾਂ ਹੋਣਗੀਆਂ।
ਤਕਰੀਬਨ ਇਹੋ ਹੀ ਹੈ ਜੀ, ਜਿਸ ਤਰ੍ਹਾਂ ਦੀ ਜਿਹੜੀ ਪ੍ਰਥਾ ਚੱਲ ਰਹੀ ਹੈ ਤਾਂ EVM ਦਾ ਹਾਲਾਂ ਤੱਕ ਪੰਚਾਇਤੀ ਚੋਣ ਪ੍ਰਣਾਲੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇਸ ਤਰ੍ਹਾਂ ਹਾਲੇ EVM ਦਾ ਵਰਤੋਂ ਨੂੰ ਨਹੀਂ ਲਿਆਂਦਾ ਗਿਆ ਅਮਲ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਵੇਂ ਜਿਵੇਂ ਟੈਕਨੀਕ ਡਿਵੈਲਪ ਹੋ ਰਹੀ ਹੈ ਤੇ ਲੋਕਾਂ ਦੇ ਵਿੱਚ ਚੇਤਨਾ ਆ ਰਹੀ ਹੈ ਤੇ ਲੋਕਾਂ ਨੂੰ ਹੋਰ ਇਸ ਤਰ੍ਹਾਂ ਦੀ ਇਸ ਪੱਖ ਦੇ ਵਿੱਚ ਸੋਚ ਵੱਧ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰਣਾਲੀ ਵੀ ਲਾਗੂ ਹੋ ਸਕਦੀ ਹੈ ਪੰਚਾਇਤੀ ਚੋਣਾਂ ਦੇ, ਸੰਭਾਵਨਾਵਾਂ ਇਹ ਵੀ ਨੇ।
ਡਾਕਟਰ ਸਾਹਿਬ, ਆਪਾਂ ਪਹਿਲਾਂ ਜ਼ਿਕਰ ਉਹ ਤਾਂ ਕਰ ਹੀ ਲਿਆ, ਖੈਰ ਆਪਾਂ ਆਪਣੇ ਦਰਸ਼ਕਾਂ ਨੂੰ ਸਮੇਂ-ਸਮੇਂ ਸਾਰੀ ਜਿਹੜੀ ਜਾਣਕਾਰੀ ਜਿਹੜੀ ਸਮੇਂ-ਸਮੇਂ ਅਧਿਕਾਰਤ ਤੌਰ ਤੇ ਆਉਂਦੀ ਰਹੀ, ਉਹ ਆਪਣੇ ਦਰਸ਼ਕਾਂ ਤੱਕ ਅਸੀਂ ਪਹੁੰਚਾਉਂਦੇ ਰਹੇ ਹਾਂ ਕਿ ਚੋਣ ਜਿਹੜੀ ਹੈ ਸਰਪੰਚ ਦੀ ਉਹ ਸਿੱਧੀ ਹੋਏਗੀ ਤੇ ਵਾਰਡ ਵਾਈਜ਼ ਜਿਹੜੇ ਪੰਚ ਹੋਣਗੇ। ਵਾਰਡਾਂ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਵਿਧੀਵਤ ਸਿਸਟਮ ਹੈ, ਉਹ ਜਿਹੜਾ ਪੰਚਾਇਤੀ ਰਾਜ ਪ੍ਰਬੰਧ ਨੇ ਜਿਹੜਾ ਉਹ ਪੂਰੀ ਤਰ੍ਹਾਂ ਪਾਰਦਰਸ਼ੀ ਢੰਗ ਨਾਲ ਐਤਕੀ ਵੀ ਮੁਕੰਮਲ ਕੀਤਾ ਹੋਇਆ। ਜੇਕਰ ਦੇਖੀਏ ਕਿ ਜਿਹੜੀ ਪੜਾਅਵਾਰ ਜਿਹੜੀਆਂ ਤਿਆਰੀਆਂ ਇਹਦੇ ਵਿੱਚ ਹੋ ਰਹੀਆਂ ਨੇ, ਉਹਦੇ ਵਿੱਚ ਹੁਣ ਸਿਰਫ ਰਿਜ਼ਰਵੇਸ਼ਨ ਵਾਲੀ ਸੂਚੀ ਆਉਣੀ ਬਾਕੀ ਹੈ, ਭਾਵੇਂ ਕਿ ਸਰਕਾਰ ਵੱਲੋਂ ਉਹ ਵੀ ਸਾਰਾ ਮਾਮਲਾ ਨਿਬੇੜ ਲਿਆ ਗਿਆ, ਕਿਉਂਕਿ ਸਰਕਾਰ ਨੇ ਇਹਦੇ ਵਿੱਚ ਐਤਕੀ ਕੋਈ ਬਦਲਾਅ ਨਾ ਕਰਨ ਲਈ ਬਕਾਇਦਾ ਇੱਕ ਵਿਧਾਨ ਸਭਾ ਦੇ ਵਿੱਚ ਵੀ ਬਿੱਲ ਲਿਆਂਦਾ, ਉਹਦੇ ਉੱਤੇ ਜਿਹੜੇ ਰਾਜਪਾਲ ਦੀ ਜਿਹੜੀ ਰਸਮੀ ਮੋਹਰ ਪਿਛਲੇ ਦਿਨੀ ਲੱਗ ਗਈ ਸੀ। ਖੈਰ, ਰਿਜ਼ਰਵੇਸ਼ਨ ਵਾਲੀ ਸੂਚੀ ਤੋਂ ਬਾਅਦ ਫਿਰ ਯਕਦਮ ਵੱਡੇ ਪੱਧਰ ਉੱਤੇ ਲੋਕਾਂ ਦੀਆਂ ਨਜ਼ਰਾਂ ਨੇ ਕਿ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਇਹਨਾਂ ਚੋਣਾਂ ਸੰਬੰਧੀ ਕਿਸੇ ਵੀ ਵੇਲੇ ਅਗਲਾ ਐਲਾਨ ਕੀਤਾ ਜਾ ਸਕਦਾ ਹੈ। ਨਾਮਜ਼ਦਗੀਆਂ ਭਰਨ ਦੀ ਤਰੀਕ, VOTING ਦੀ ਤਰੀਕ ਤੇ ਸਾਰਾ ਕੁਝ। ਕਹਿਣ ਦਾ ਭਾਵ ਕਿ ਪੰਜਾਬ ਸਰਕਾਰ ਪੰਚਾਇਤੀ ਰਾਜ ਪ੍ਰਬੰਧ ਵੱਲੋਂ, ਜਾਂ ਕਹਿ ਲਈਏ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਚੋਣਾਂ ਸੰਬੰਧੀ ਪਿਛਲੇ ਦਿਨ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜਾ ਹੈ ਅਗਲੀ ਮਸ਼ੀਨਰੀ ਨੂੰ ਸਾਰੀ ਤਿਆਰੀ ਦਾ ਜ਼ਿੰਮਾ ਜਿਹੜਾ ਸੌਂਪ ਦਿੱਤਾ ਹੈ। ਡਾਕਟਰ ਸਾਹਿਬ, ਇਸ ਸਾਰੇ ਚੋਣ ਮਾਹੌਲ ਦੇ ਵਿੱਚ ਜੇਕਰ ਦੇਖੀਏ, ਇੱਕ ਗੱਲ ਫੇਰ ਘੁੰਮ ਕੇ ਆਉਂਦੀ ਹੈ ਕਿ ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸਦੇ ਹੋ ਕਿ ਪੁਰਾਣੇ ਸਮੇਂ ਪੀਪਿਆਂ ਦੇ ਉੱਤੇ ਜਿਹੜੇ ਚੋਣ ਨਿਸ਼ਾਨ ਲੱਗਦੇ ਸੀ, ਤਾਂ ਹੁਣ ਵਾਲਾ ਮਾਹੌਲ ਦੇ ਵਿੱਚ ਪਹਿਲੇ ਜਦੋਂ ਨਾਮਜ਼ਦਗੀ ਤੋਂ ਦੂਜੇ ਤੀਜੇ ਦਿਨ ਹੀ ਜਿਹੜੇ ਉਹ ਕਹਿਣ ਦਾ ਭਾਵ ਕਿ ਚੋਣ ਨਿਸ਼ਾਨ ਉਮੀਦਵਾਰਾਂ ਨੂੰ ਮਿਲ ਜਾਂਦੇ ਆ। ਚੋਣ ਨਿਸ਼ਾਨ ਉੱਤੇ ਹੀ ਜਿਹੜੀ ਹੈ ਫਿਰ ਇਹ ਚੋਣ ਜਿਹੜਾ ਮਾਹੌਲ ਹੈ ਅੱਗੇ ਵੱਧਦਾ। ਪਿਛਲੇ ਸਮੇਂ ਵਿਅਕਤੀ ਵਿਸ਼ੇਸ਼ ਉੱਤੇ ਜਿਹੜਾ ਹੈ ਉਹ ਚੋਣ ਜਿਹੜੀ ਹੈ ਉਹ ਪੜਾਅ ਜਿਹੜਾ ਵੱਡੇ ਪੱਧਰ ਤੇ ਲੰਘਦਾ ਸੀ। ਇਲੈਕਸ਼ਨ ਦਾ ਸਿੰਬਲ ਹੈ ਉਹ ਚੋਣ ਤੋਂ ਇੱਕ ਦਿਨ ਪਹਿਲਾਂ ਹੀ ਯਾਨੀ ਕਿ ਵੋਟਰਾਂ ਨੂੰ, ਉਮੀਦਵਾਰਾਂ ਨੂੰ ਨਸੀਬ ਹੁੰਦਾ ਸੀ। ਖੈਰ, ਜੇਕਰ ਦੇਖੀਏ ਅੱਜ ਦੇ ਮਾਹੌਲ ਦੇ ਵਿੱਚ, ਜਿਵੇਂ ਹੁਣ ਸਾਹਮਣੇ ਆਇਆ ਕਿ 38 ਸਰਪੰਚੀ ਦੇ ਉਮੀਦਵਾਰਾਂ ਲਈ ਜਿਹੜੇ ਚੋਣ ਨਿਸ਼ਾਨ ਅਲਾਟ ਸੂਚੀ ਮੁਤਾਬਕ ਜਿਹੜੇ ਸਾਹਮਣੇ ਆਏ ਨੇ, ਤਾਂ ਫਿਰ ਪੁਰਾਣੇ ਸਮੇਂ ਦੇ ਵਿੱਚ ਕੀ ਫਿਰ ਇੰਨੇ ਪੀਪੇ ਜਾਂ ਘੜੇ ਰੱਖਣੇ ਪੈਣੇ ਸੀ ਚੋਣ ਨਿਸ਼ਾਨ ਚਿਪਕਾਉਣ ਵਾਸਤੇ? ਖੈਰ, ਪੁਰਾਣੇ ਸਮੇਂ ਨੂੰ ਜੇਕਰ ਆਪਾਂ ਘੋਖੀਏ ਤਾਂ ਜਿਹੜੇ ਸਰਪੰਚੀ ਦੇ ਉਮੀਦਵਾਰ ਕੋਈ ਬਹੁਤੇ ਨਹੀਂ ਖੜਦੇ ਰਹੇ, ਦੋ ਜਾਂ ਤਿੰਨ ਜਾਂ ਚਾਰ, ਮਤਲਬ ਕਹਿਣ ਦਾ ਭਾਵ ਕਿ ਤਿਕੋਣੀ ਟੱਕਰ ਤੋਂ ਵੱਧ ਕੇ ਬਹੁਤ ਘੱਟ ਪਿੰਡਾਂ ਦੇ ਵਿੱਚ ਰਹੀ ਹੈ, ਜੇਕਰ ਪਿਛਲਾ ਆਪਾਂ ਇਤਿਹਾਸ ਨੂੰ ਦੇਖੀਏ।
ਭਿੰਡਰ ਸਾਹਿਬ, ਇਹ ਵੀ ਹੈ ਪਿਛਲੇ ਸਮੇਂ ਦੇ ਦੌਰਾਨ ਪੰਚਾਂ ਦੇ ਔਰ ਸਰਪੰਚੀ ਦੇ ਲਈ ਕੁਝ ਬੰਦੇ ਹੀ ਜਿਹੜੇ ਹੈਗੇ ਸੀ, ਕਿਉਂਕਿ ਉਦੋਂ ਸਮਾਂ ਵੀ ਕੱਢਣਾ ਪੈਂਦਾ ਸੀ ਤੇ ਜਿਹਦੇ ਪਾਸ ਸਮਰੱਥਾ ਹੁੰਦੀ ਸੀ ਥੋੜੀ ਮੋਟੀ, ਉਹ ਹੀ ਇਸ ਪੱਖ ਦੇ ਵਿੱਚ ਆਉਂਦਾ ਸੀ ਤੇ ਉਦੋਂ ਸੇਵਾ ਭਾਵਨਾ ਦੇ ਪ੍ਰਤੀ ਸਮਰਪਿਤ ਵੀ ਤੇ ਲੋਕਾਂ ਦੇ ਵਿੱਚ ਬਾਹਲਾ ਇਸ ਤਰ੍ਹਾਂ ਦਾ ਜ਼ਿਆਦਾ ਪਾਰਟੀਬਾਜ਼ੀ ਨਹੀਂ ਸੀ ਹੁੰਦੀ। ਉਹ ਤਾਂ ਪਿੰਡ ਪੱਧਰ ਦੇ ਉੱਪਰ ਸਾਰੀਆਂ ਗੱਲਾਂ ਬਾਤਾਂ ਨਿਪਟਾਉਣੀਆਂ ਹੁੰਦੀਆਂ ਤੇ ਉਸ ਦੇ ਸੰਬੰਧ ਦੇ ਵਿੱਚ ਜਿਹੜੇ ਜਿਹੜੇ ਕਿ ਪਰਿਵਾਰ ਜਿਸ ਤਰ੍ਹਾਂ ਕਿ ਆਪਣੇ ਆਪ ਸਹਿਮਤੀ ਨਾਲ ਵੀ ਕਈ ਵਾਰ ਹੋ ਜਾਂਦੀ ਸੀ ਤੇ ਕਈ ਵਾਰ ਇਹ ਵੀ ਦੇਖਿਆ ਵੀ ਇੱਕ ਸਰਪੰਚ ਕਈ ਕਈ ਟਰਮ ਦੇ ਵਿੱਚ ਨਿਰਵਿਰੋਧ ਜਿੱਤਦੇ ਰਹੇ ਨੇ ਤੇ ਪਿੰਡਾਂ ਦੇ ਵਿੱਚ ਉਹਨਾਂ ਨੇ ਕੰਮ ਵੀ ਬਹੁਤ ਕੀਤਾ ਤੇ ਅੱਜ ਵੀ ਉਹਨਾਂ ਨੂੰ ਲੋਕ 40-40 ਸਾਲ ਹੋ ਚੁੱਕੇ ਨੇ ਉਹਨਾਂ ਨੂੰ ਗਿਆਂ ਨੂੰ, ਤੇ ਫਿਰ ਵੀ ਉਹਨਾਂ ਦੀਆਂ ਯਾਦਾਂ ਨੇ ਬਰਕਰਾਰ ਨੇ, ਪੰਚਾਂ ਸਰਪੰਚਾਂ ਨੂੰ ਯਾਦ ਕਰਦੇ ਨੇ। ਉਹ ਅਜਿਹੇ ਪਿੰਡਾਂ ਦੇ ਵਿੱਚ, ਪੁਰਾਣੇ ਪਿੰਡਾਂ ਜਿਨ੍ਹਾਂ ਨੇ ਨਿਰਸਵਾਰਥ ਹੋ ਕੇ ਪਿੰਡਾਂ ਦੀ ਸੇਵਾ ਕੀਤੀ ਹੈ। ਪਰੰਤੂ ਹੁਣ ਕਿਉਂਕਿ ਜਿਵੇਂ ਰਾਜਨੀਤੀ ਪ੍ਰਬਲ ਹੋ ਚੁੱਕੀ ਹੈ, ਹਰੇਕ ਕੰਮ ਦੇ ਵਿੱਚ ਇਸ ਤਰ੍ਹਾਂ ਦੀ ਹੈ ਵੀ ਪੰਚ ਸਰਪੰਚ ਦਾ ਕੁਛ ਆਪਣਾ ਰੁਤਬਾ ਵੀ ਇਹ ਸਮਝਦੇ ਨੇ ਤੇ ਕੁਝ ਲੋਕਾਂ ਨੂੰ ਇਹਦੇ ਵਿੱਚੋਂ ਇਹ ਵੀ ਆਪਣਾ ਪੋਲੀਟੀਕਲ ਭਵਿੱਖ ਵੀ ਨਜ਼ਰ ਆਉਂਦਾ ਲੱਗਦਾ ਵੀ ਜਿਸ ਤਰ੍ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਿੰਡ ਦੀ ਸਰਪੰਚੀ ਤੋਂ ਪੰਜ ਵਾਰ ਮੁੱਖ ਮੰਤਰੀ ਬਣ ਗਿਆ। ਕਈ ਵਾਰ ਇਸ ਤਰ੍ਹਾਂ ਦੀ ਭਾਵਨਾ ਲੈ ਕੇ ਵੀ ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ ਜਾਂ ਹੋਰ ਲੋਕ ਜਿਹੜੇ ਇਸ ਤਰ੍ਹਾਂ ਦੇ ਨੇ ਸਰਪੰਚੀ ਪੰਚੀ ਦੇ ਵਿੱਚ ਪੈਰ ਧਰਦੇ ਨੇ ਤੇ ਆਪਣੇ ਆਪ ਨੂੰ ਇਸ ਤਰ੍ਹਾਂ ਸਥਾਪਿਤ ਵੀ ਕਰਦੇ ਨੇ। ਪਰ ਕਈ ਵਾਰ
ਜੇਕਰ ਝਾਤ ਮਾਰੀਏ, ਬਿਲਕੁਲ ਡਾਕਟਰ ਸਾਹਿਬ, ਜੇਕਰ ਝਾਤ ਮਾਰੀਏ ਤਾਂ ਵੱਡੀ ਗਿਣਤੀ ਜਿਹੜੇ ਰਾਜਸੀ ਲੋਕ ਨੇ, ਵੱਡੇ ਕਦਾਵਰ ਹੋਏ, ਜਿਨ੍ਹਾਂ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਹੈ ਸਵਰਗੀ ਪ੍ਰਕਾਸ਼ ਸਿੰਘ ਬਾਦਲ ਜਾਂ ਹੋਰ ਬਹੁਤ ਸਾਰੇ, ਦੱਸਦੇ ਆ ਕਿ ਸਵਰਗੀ ਬੇਅੰਤ ਸਿੰਘ, ਉਹ ਸਾਰੇ ਮਤਲਬ ਪੰਚਾਇਤਾਂ ਦੇ ਵਿੱਚੋਂ ਅੱਗੇ ਵਧੇ, ਸਰਪੰਚ ਬਣੇ ਉਹ, ਫਿਰ ਅੱਗੇ ਵਧਦੇ ਗਏ ਉਹ। ਜੀ।
ਪਰ ਪਿਛਲੇ ਸਮੇਂ ਦੇ ਜਦ 20 ਕੁ ਸਾਲਾਂ ਤੋਂ ਜਿਸ ਤਰ੍ਹਾਂ ਕਿ ਦੇਖਿਆ ਜਾਵੇ ਤਾਂ ਰਾਜਨੀਤੀ ਦੇ ਵਿੱਚ ਇੱਕ ਬੜੀ ਤਰ੍ਹਾਂ ਦਾ ਬਦਲਾਅ ਆਇਆ ਤੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਵੀ ਥੱਲੇ ਤੋਂ ਲੀਡਰਸ਼ਿਪ ਉੱਪਰ ਦੀ ਹੋਵੇ, ਇਹ ਘੱਟ ਹੋਇਆ ਤੇ ਅਸਲ ਦੇ ਵਿੱਚ ਬਹੁਤਾ ਪੋਲੀਟੀਕਲ ਲੀਡਰਾਂ ਦੇ ਆਪਣੇ ਪਰਿਵਾਰਕ ਮੈਂਬਰ ਹੀ ਜਾਂ ਉਹਨਾਂ ਦੇ ਨਾਲ ਖਾਸ ਉਹਨਾਂ ਦੇ ਜਿਹੜੇ ਕਨੈਕਟਡ ਨੇ ਉਹ ਹੀ, ਚਾਹੇ ਕਿਸੇ ਪਾਰਟੀ ਦੇ ਵਿੱਚ ਨਜ਼ਰ ਮਾਰ ਲਓ, ਉਸ ਤਰ੍ਹਾਂ ਦੇ ਹੀ ਸਾਹਮਣੇ ਆਏ ਨੇ। ਹਾਂ, ਆਮ ਆਦਮੀ ਪਾਰਟੀ ਨੇ 2022 ਦੇ ਵਿੱਚ ਜਿਵੇਂ ਚੋਣਾਂ ਲੜੀਆਂ ਨੇ ਤੇ ਨਵੀਂ ਤਰ੍ਹਾਂ ਦੀ ਇਹਨਾਂ ਦਾ ਇੱਕ ਸਟਾਈਲ ਵੀ ਪਾਰਟੀ ਦਾ ਆਇਆ ਤੇ ਨਵੇਂ ਬੰਦੇ MLA ਚੁਣੇ ਵੀ ਗਏ ਨੇਗੇ, ਇਸ ਤਰ੍ਹਾਂ ਦੀ ਲੀਡਰਸ਼ਿਪ ਵੀ ਉੱਭਰੀ ਹੈ। ਪਰੰਤੂ ਹਾਲ ਦੀ ਘੜੀ ਇਸ ਤਰ੍ਹਾਂ ਦਾ ਨਹੀਂ ਲੱਗ ਰਿਹਾ ਕਿ ਪਿੰਡਾਂ ਦੇ ਜਿਹੜੇ ਪੰਚ ਬਣਦਾ ਤੇ ਉਹ ਜਾ ਕੇ ਪੰਜਾਬ ਦਾ ਮੁੱਖ ਮੰਤਰੀ ਬਣ ਜਾਏਗਾ। ਇਸ ਤਰ੍ਹਾਂ ਦਾ ਹਾਲ ਤੱਕ ਕੋਈ ਲੀਡਰ ਹੁਣ ਦੇ ਜ਼ਮਾਨੇ ਦੇ ਵਿੱਚ ਨਹੀਂ ਉੱਭਰਿਆ। ਪਰ ਫਿਰ ਵੀ ਜਿਹੜੀ ਪੰਚਾਇਤੀ ਚੋਣਾਂ ਨੇ, ਇਹਦੇ ਵਿੱਚੋਂ ਪਿੰਡਾਂ ਦੇ ਵਿੱਚ ਇੱਕ ਕਾਫੀ ਮੋਬਿਲਾਈਜੇਸ਼ਨ ਵੀ ਹੁੰਦੀ ਹੈ, ਲੋਕਾਂ ਦੇ ਵਿੱਚ ਚੇਤਨਾ ਵੀ ਆਉਂਦੀ ਹੈ, ਡੈਮੋਕ੍ਰੇਸੀ ਪ੍ਰਤੀ ਚੇਤਨ ਵੀ ਹੁੰਦੇ ਨੇ, ਆਪਣੇ ਕੰਮਾਂ ਪ੍ਰਤੀ, ਆਪਣੇ ਵੋਟ ਪ੍ਰਤੀ ਵੀ ਚੇਤਨ ਹੁੰਦੇ ਨੇ। ਪਰੰਤੂ ਕਈ ਵਾਰ ਇਸ ਤਰ੍ਹਾਂ ਦੇ ਵਿਅਕਤੀ ਵੀ ਜਿਹੜੇ ਪ੍ਰੋਫੈਸ਼ਨਲ ਨੇਗੇ, ਜਿਨ੍ਹਾਂ ਦਾ ਕੰਮ ਸਿਰਫ ਚੋਣ ਲੜਨੀ ਹੈ ਤੇ ਆਪਣੀ ਉਹਨਾਂ ਦੀ ਨਿਗਾਹ ਹੀ ਇਹ ਹੁੰਦੀ ਹੈ ਵੀ ਸਰਕਾਰੀ ਫੰਡ ਪੈਸਾ ਕਿਸ ਤਰ੍ਹਾਂ ਤਿਕੜਮਬਾਜ਼ੀਆਂ ਦੇ ਨਾਲ ਖਾਣਾ ਜਾਂ ਖਰਾਬ ਕਰਨਾ ਜਾਂ ਦਲਾਲਗਿਰੀ ਕਰਨੀ ਹੈ, ਪੁਲਿਸ ਥਾਣਿਆਂ ਦੇ ਥਾਣੇਦਾਰਾਂ ਦੀ ਦਲਾਲਗਿਰੀ ਜਾਂ ਅਫਸਰਾਂ ਦੀ ਦੱਲਾਪੁਣਾ ਕਰਨਾ, ਤੇ ਇਸ ਤਰ੍ਹਾਂ ਦੇ ਵਿਅਕਤੀ ਵੀ ਹੁੰਦੇ ਨੇ ਬਹੁਤ ਸਾਰੇ। ਇਸ ਤਰ੍ਹਾਂ ਦੇ ਪਿੰਡਾਂ ਦੇ ਪੰਚ ਸਰਪੰਚ ਜਿਹੜੇ ਬਾਅਦ ਦੇ ਵਿੱਚ ਬਦਨਾਮ ਵੀ ਹੁੰਦੇ ਰਹੇ ਨੇ ਅਤੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੀ ਕੁਰਕ ਵੀ ਹੁੰਦੀਆਂ ਰਹੀਆਂ ਨੇ ਤੇ ਵਿਕਦੀਆਂ ਵੀ ਰਹੀਆਂ ਨੇ, ਆਪਣਾ ਵੀ ਝੁੱਗਾ ਚੌੜ ਕਰਦੇ ਰਹੇ ਨੇ। ਜਾਂ ਬਹੁਤੇ ਪੰਚ ਸਰਪੰਚ ਇਸ ਪੱਖ ਤੋਂ ਹੀ ਹੁੰਦੇ ਨੇ, ਉਹਨਾਂ ਨੇ ਆਪਣੇ ਆਪ ਨੂੰ ਬਿਮਾਰੀਆਂ ਦੇ ਵਿੱਚ ਜਕੜ ਲਿਆ ਹੁੰਦਾ, ਖਾਣ ਪੀਣ ਦੀ ਉਹਨਾਂ ਦੀ ਇੱਕ ਐਸੀ ਭੁੱਖ ਵਸ ਜਾਂਦੀ ਹੈ, ਇਸ ਪੱਖ ਦੇ ਵਿੱਚੋਂ ਵੀ ਉਹ ਆਪਣੇ ਆਪ ਨੂੰ ਬਰਬਾਦ ਵੀ ਕਰ ਲੈਂਦੇ ਨੇ। ਪਰ ਕੁਝ ਵਿਅਕਤੀ ਲਾਜ਼ਮੀ ਤੌਰ ਦੇ ਵਿੱਚ ਪਿੰਡਾਂ ਦੇ ਵਿੱਚੋਂ ਪੰਚ ਸਰਪੰਚ ਬੜੇ ਜਿਹੜੇ ਨੇਕ ਨਾਮੀ ਦੇ ਨਾਲ ਕੰਮ ਕਰਦੇ ਨੇ ਤੇ ਉਹਨਾਂ ਨੂੰ ਲੋਕ ਵੀ ਯਾਦ ਕਰਦੇ ਨੇ, ਸਰਕਾਰੀ ਦਰਬਾਰੇ ਉਹਨਾਂ ਦੀ ਇੱਜ਼ਤ ਵੀ ਹੁੰਦੀ ਹੈ ਤੇ ਲੋਕਾਂ ਦੇ ਵਿੱਚ ਵੀ ਇੱਜ਼ਤ ਹੁੰਦੀ ਹੈ। ਇਸ ਤਰ੍ਹਾਂ ਦੀ ਜਿਹੜੀ ਪੰਚਾਇਤ ਪ੍ਰਣਾਲੀ ਹੈ, ਇਸ ਤਰ੍ਹਾਂ ਦੇ ਵਿਅਕਤੀਆਂ ਦਾ ਜੇ ਅੱਗੇ ਆਉਣਾ ਹੋਵੇ ਤਾਂ ਅੱਛਾ ਲੱਗਦਾ ਹੈ ਜੀ।
ਜੀ ਬਿਲਕੁਲ, ਇਹ ਆਪਾਂ ਜ਼ਾਹਰ ਤੌਰ ਤੇ ਮੰਨ ਸਕਦੇ ਹਾਂ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਪਹਿਲਾਂ ਪੰਚ ਸਰਪੰਚ ਬਣੇ, ਫਿਰ ਉਹ ਬਹੁਤ ਵੱਡੇ ਅਗਲੇ ਰੁਤਬਿਆਂ ਤੇ ਪਹੁੰਚੇ, ਮੁੱਖ ਮੰਤਰੀ ਪਦ ਤੱਕ, ਮੰਤਰੀਆਂ ਦੇ ਪਦ ਤੱਕ, ਤਾਂ ਵਾਕਈ ਉਹਨਾਂ ਨੇ ਜਿਹੜੀ ਹੈ ਪੰਚਾਇਤੀ ਪਿੜ ਨੂੰ ਇੱਕ ਪਿੰਡ ਦੀ ਸੇਵਾ ਵਜੋਂ ਜ਼ਰੂਰ ਲਿਆ ਹੋਵੇਗਾ। ਖੈਰ ਡਾਕਟਰ ਸਾਹਿਬ, ਜਿਹੜੇ ਹੁਣ ਆਪਾਂ ਗੱਲ ਕਰਦੇ ਹਾਂ ਚੋਣ ਨਿਸ਼ਾਨ ਜਾਰੀ ਹੋਏ ਵੱਖ-ਵੱਖ, ਜਿਨ੍ਹਾਂ ਦੇ ਵਿੱਚ ਥੋੜਾ ਜਿਹਾ ਉਹ ਜ਼ਿਕਰ ਕਰ ਦਿਓ ਕਿ ਕਿਹੜੇ-ਕਿਹੜੇ ਨੇ ਹੁਣ ਆਪਾਂ ਜਿਹੜੇ ਹੁਣ ਮੋਟੇ ਤੌਰ ਤੇ ਆਪਾਂ ਦੇਖ ਸਕਦੇ ਹਾਂ, ਸਰਪੰਚਾਂ ਦੇ ਕਿਹੜੇ ਹੈ, ਪੰਚਾਂ ਦੇ ਕਿਹੜੇ ਹੈ?
ਭਿੰਡਰ ਸਾਹਿਬ, ਇਹ ਪੰਚਾਂ ਸਰਪੰਚਾਂ ਬਾਰੇ ਇੱਕ ਚੋਣ ਕਮਿਸ਼ਨ ਨੇ ਇਹ ਵੀ ਧਿਆਨ ਰੱਖਿਆ ਵੀ ਪੰਚਾਂ ਤੇ ਸਰਪੰਚਾਂ ਦੇ ਚੋਣ ਨਿਸ਼ਾਨ ਆਪਸ ਵਿੱਚ ਨਾ ਭਿੜ ਜਾਣ। ਕਈ ਵਾਰੀ ਭੁਲੇਖਾ ਵੀ ਪੈ ਜਾਂਦਾ ਵੀ ਉਹੀ ਚੋਣ ਨਿਸ਼ਾਨ ਪੰਚ ਦਾ ਤੇ ਉਹੀ ਸਰਪੰਚ ਦਾ। ਇਸ ਦੇ ਲਈ ਜਿਹੜੀ ਸੂਚੀ ਇਹਨਾਂ ਨੇ ਅੱਡੋ ਅੱਡ ਜਾਰੀ ਕੀਤੀ ਹੈ, ਇਹਦੇ ਵਿੱਚ ਜਿਸ ਤਰ੍ਹਾਂ ਕਿ ਪੈਨ ਡਰਾਈਵ ਹੈ, ਕੈਮਰਾ ਹੈ, CCTV camera ਹੈ, ਲੈਪਟਾਪ ਹੈ, ਜੋ ਕਿ ਟੈਲੀਫੋਨ ਹੈ, ਇਹ ਇਸ ਤਰ੍ਹਾਂ ਦੇ ਜਿਹੜੇ ਨਵੇਂ ਚੋਣ ਨਿਸ਼ਾਨ ਨੇ, ਬਾਲਟੀ ਹੈ, ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਨੇਗੀਆਂ, ਇਸ ਪੱਖ ਨੂੰ ਤੇ ਜਾਰੀ ਕੀਤਾ। ਤੇ ਇਹਦੇ ਵਿੱਚੋਂ ਇਹ ਜ਼ਰੂਰ ਖਿਆਲ ਰੱਖਿਆ ਗਿਆ ਕਿ ਉਹੀ ਪੰਚ ਦਾ ਨਾ ਹੋਵੇ ਤੇ ਸਰਪੰਚ ਦਾ, ਉਹਦੀ ਸੂਚੀ ਅਲੱਗ ਹੈ ਤੇ ਉਹਦੀ ਸੂਚੀ ਅਲੱਗ ਹੈ, ਉਹਦੇ ਵਿੱਚੋਂ ਚੋਣ ਕੀਤੀ ਜਾਵੇਗੀ। ਜਿਹੜੇ ਜਿਹੜੇ ਉਮੀਦਵਾਰ ਨੇ ਆਪਣੀ ਚੁਆਇਸ ਦੇ ਉਹਨਾਂ ਨੂੰ ਲੈ ਸਕਦੇ ਨੇ। ਰੋਡ ਰੋਲਰ ਹੈ, ਜੀਪ ਹੈ, ਇਸ ਤਰ੍ਹਾਂ ਦੀਆਂ ਕਾਫੀ।
ਕਹਿੰਦਾ ਭਾਵ ਕਿ ਉਹ ਜਿਹੜੇ ਪੰਚ ਸਰਪੰਚ ਦੇ ਕਈ ਵਾਰ ਪਹਿਲਾਂ ਹੁੰਦਾ ਵੀ ਰਿਹਾ ਕਿ ਉਹ ਕਿਤੇ ਸਰਪੰਚੀ ਦਾ ਚੋਣ ਨਿਸ਼ਾਨ ਪੰਚੀ ਦੇ ਨਾਲ ਮੇਲ ਖਾ ਜਾਂਦਾ ਸੀ, ਜਿਹਦੇ ਨਾਲ ਜਿਹੜਾ ਤਵਾਜ਼ਨ ਸੀਗਾ ਉਹਦੇ 'ਚ ਗੜਬੜਾਏ ਜਾਣ ਦਾ ਵੀ ਖਦਸ਼ਾ ਰਹਿੰਦਾ ਰਿਹਾ। ਅਜਿਹੀ ਚਿੰਤਾ ਪਹਿਲਾਂ ਪੰਚਾਇਤੀ ਚੋਣ ਪਿੜ ਦੇ ਵਿੱਚ ਹੁੰਦੀ ਰਹੀ ਹੈ। ਖੈਰ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਹੋ ਕਿ ਐਤਕੀ ਜਿਹੜੀ ਹੈ ਸਟੇਟ ਮਸ਼ੀਨਰੀ ਨੇ ਇਸ ਮਾਮਲੇ ਦੇ ਵਿੱਚ ਵੱਡਾ ਜਿਹੜੀ ਕਿ ਖਿਆਲ ਰੱਖਿਆ। ਖੈਰ ਇਹ ਵੱਡੀ ਗੱਲ ਹੈ ਪੰਜਾਬ ਦੇ ਪਿੰਡਾਂ ਦੀ, ਖੈਰ ਅਜਿਹੀ ਇੱਕ ਚਿੰਤਾ ਵੀ ਸੀ, ਖੈਰ ਇਹ ਭੀੜ ਜਿਹੜੇ ਚੋਣ ਨਿਸ਼ਾਨ ਨਾ ਹੋਣ। ਖੈਰ ਡਾਕਟਰ ਸਾਹਿਬ, ਜੇਕਰ ਦੇਖੀਏ ਕਿ ਹੁਣ ਜਿਹੜੇ ਸਰਪੰਚੀ ਲਈ 38 ਤੇ ਪੰਚੀ ਲਈ ਜਿਹੜੇ 70 ਚੋਣ ਨਿਸ਼ਾਨ ਦੀ ਸੂਚੀ ਸਾਹਮਣੇ ਆਈ ਹੈ, ਕਹਿੰਦਾ ਭਾਵ ਕਿ ਇਹ ਸੂਚੀ ਹੀ ਜਿਹੜੇ ਬਲਾਕ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਲਈ ਵੀ ਹੈ। ਕਹਿੰਦਾ ਭਾਵ ਕਿ ਇਸ ਤੋਂ ਬਾਅਦ ਜੇਕਰ ਪੰਜਾਬ ਸਰਕਾਰ ਵੱਲੋਂ ਬਲਾਕ ਸਮਿਤੀਆਂ, ਕਿਉਂਕਿ ਬਲਾਕ ਸਮਿਤੀਆਂ ਦੀ ਵੱਡੀ ਗਿਣਤੀ ਜਿਹੜੀ ਮਿਆਦ ਪਿਛਲੇ ਸਮੇਂ ਭੰਗ ਹੋ ਚੁੱਕੀ ਸੀ, ਜਿਹੜੀਆਂ ਰਹਿ ਗਈਆਂ ਨੇ ਉਹਨਾਂ ਦੀ ਭੰਗ ਹੋਣ ਕਿਨਾਰੇ ਹੈ। ਇਦਾਂ ਹੀ ਜ਼ਿਲ੍ਹਾ ਪ੍ਰੀਸ਼ਦਾਂ ਦਾ ਵੀ ਇਦਾਂ ਦਾ ਹਾਲ ਹੀ ਹੈ ਕਿ ਜਦੋਂ ਇਹ ਸਰਕਾਰ ਨੂੰ ਚੋਣ ਕਰਵਾਉਣੀ ਹੋਏਗੀ, ਕਿਉਂਕਿ ਅਕਸਰ ਹੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਵੀ ਇਕੱਠਿਆਂ ਹੁੰਦੀ ਹੈ, ਜਿਵੇਂ ਪਿੰਡਾਂ ਦੇ ਵਿੱਚ ਪੰਚ ਸਰਪੰਚ ਦੀ, ਤਾਂ ਫਿਰ ਬਲਾਕ ਸੰਮਤੀ ਤੇ ਸਰਪੰਚ ਦੇ ਜਿਹੜੇ ਚੋਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲਈ ਜਿਹੜੇ ਉਮੀਦਵਾਰਾਂ ਦੇ ਚੋਣ ਨਿਸ਼ਾਨ ਹੋਣਗੇ ਉਹ ਵੀ ਨਹੀਂ ਭਿੜਨਗੇ, ਉਹਨਾਂ ਦਾ ਭੇੜ ਵੀ ਨਹੀਂ ਹੋਏਗਾ, ਜਿਵੇਂ ਕਿ ਅਲੱਗ-ਅਲੱਗ ਸੂਚੀ ਇਹ ਜਾਰੀ ਹੋਈ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੀ ਹੈ ਬਿਲਕੁਲ, ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਹੋਵੇਗੀ, ਬਲਾਕ ਸਮਿਤੀ ਦੀ, ਉਹਨਾਂ ਵਾਸਤੇ ਵੀ ਵੱਖੋ ਵੱਖਰੇ ਚੋਣ ਨਿਸ਼ਾਨਾਂ ਦੀ ਸੂਚੀ ਜਿਹੜਾ ਚੋਣ ਕਮਿਸ਼ਨ ਜਾਰੀ ਕਰੇਗਾ ਤੇ ਉਹਦੇ ਵਿੱਚੋਂ ਹੀ ਉਹ ਜਿਹੜੇ ਉਮੀਦਵਾਰ ਨੇ ਉਹ ਚੋਣ ਨਿਸ਼ਾਨ ਚੁਣ ਸਕਣਗੇ। ਇਹ ਕਿਉਂਕਿ ਉੱਥੇ ਵੀ ਇਹ ਪੂਰੀ ਤਰ੍ਹਾਂ ਇਹ ਤੋਂ ਸਾਫ਼ ਜ਼ਾਹਰ ਹੈ ਕਿ ਜਿਹੜੀ ਸਰਕਾਰੀ ਮਸ਼ੀਨਰੀ ਹੈ, ਸਰਕਾਰੀ ਤੰਤਰ ਹੈ, ਉਹ ਇਸ ਪੱਖ ਤੋਂ ਸੁਚੇਤ ਹੈ ਵੀ ਚੋਣ ਨਿਸ਼ਾਨ ਆਪਸ ਦੇ ਵਿੱਚ ਨਾ ਕਲੈਸ਼ ਕਰਨ ਤੇ ਜਿਹਦੇ ਨਾਲ ਭੰਬਲ ਭੂਸਾ ਪੈਦਾ ਹੁੰਦਾ। ਇਸ ਕਰਕੇ ਇਹ ਉਹ ਵੱਖਰੇ ਤੌਰ ਦੇ ਉੱਪਰ ਇਸ ਪੱਖੋਂ ਉਹਨਾਂ ਨੇ ਪੂਰੀ ਸੁਚੇਤ ਹੋ ਕੇ ਇਹ ਚੋਣ।
ਸੂਚੀ ਜਾਰੀ ਕੀਤੀ
ਬਿਲਕੁਲ। ਜੀ ਜੀ, ਕਿਉਂਕਿ ਇਸ ਵੇਲੇ ਜਿੱਥੇ ਪੰਚਾਇਤ ਦੀਆਂ ਚੋਣਾਂ ਕਿਉਂਕਿ ਸਿਰ ਉੱਤੇ ਨੇ, ਆਪਾਂ ਕਹਿ ਸਕਦੇ ਹਾਂ ਐਲਾਨ ਹੋਣਾ ਹੀ ਬਾਕੀ ਹੈ ਤਰੀਕਾਂ ਦਾ। ਖੈਰ, ਇਸ ਤੋਂ ਬਾਅਦ ਪੰਚਾਇਤ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਉਹ ਚੋਣਾਂ ਡਿਊ ਨੇ ਤੇ ਨਾਲ ਸ਼ਹਿਰਾਂ ਦੀਆਂ ਵੱਖ-ਵੱਖ ਜਿਵੇਂ ਨਗਰ ਪੰਚਾਇਤ, ਮਿਊਨਿਸਪੈਲਿਟੀ, ਨਗਰ ਨਿਗਮਾਂ ਦੀਆਂ, ਇਹ ਵੱਡੇ ਪੱਧਰ ਉੱਤੇ ਚੋਣਾਂ, ਜਿਹੜਾ ਅਗਲਾ ਜਿਹੜਾ ਮਾਹੌਲ ਹੈ ਉਹ ਫਿਰ ਪਿੰਡਾਂ ਤੋਂ ਵਧਦਾ ਵਧਦਾ ਸ਼ਹਿਰਾਂ ਵੱਲ ਵਧੇਗਾ। ਸਟੇਟ ਸਰਕਾਰ ਇਸ ਮਾਮਲੇ ਦੇ ਵਿੱਚ ਵੱਡੀ ਸੁਹਿਰਦਤਾ ਦੇ ਨਾਲ ਲੱਗੀ ਹੋਈ ਹੈ। ਖੈਰ ਡਾਕਟਰ ਸਾਹਿਬ, ਅੱਜ ਦੇ ਇਸ ਐਪੀਸੋਡ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਸੋ ਤੁਸੀਂ ਚੈਨਲ e-Mission Punjabi ਲਈ ਅੱਜ ਖਾਸ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ, ਰੱਬ ਰਾਖਾ।
ਬਹੁਤ ਸ਼ੁਕਰੀਆ।
e-Mission Punjabi.